ਖਾਲਸਾ ਫੌਜ ਦਾ ਇੱਕ ਅੰਗ ਸੀ ਅਕਾਲ ਫੌਜ। ਅਕਾਲ ਫੌਜ ਮੋਟੇ ਰੂਪ ਦੇ ਵਿੱਚ ਦਲ ਖਾਲਸਾ ਦਾ ਹੀ ਇੱਕ ਰੂਪ ਸੀ। ਇਹ ਆਪਣੇ ਆਪ ਨੂੰ ਸਿਰਫ ਤੇ ਸਿਰਫ ਅਕਾਲ ਪੁਰਖ ਦੇ ਅਧੀਨ ਮੰਨਦੀ ਸੀ ਅਤੇ ਕਿਸੇ ਵੀ ਦੁਨਿਆਵੀ ਰਾਜੇ ਦੇ ਹੁਕਮਾਂ ਤੋਂ ਉੱਪਰ ਸਮਝਦੀ ਸੀ। ਇਹ ਫੌਜ ਕਈ ਵਾਰ ਮਹਾਰਾਜਾ ਰਣਜੀਤ ਸਿੰਘ ਦੇ ਹੁਕਮ, ਅੰਗਰੇਜ਼ ਇਹਨਾਂ ਤੋਂ ਬਹੁਤ ਜ਼ਿਆਦਾ ਡਰਦੇ ਸੀ ਅਤੇ ਇਹਨਾਂ ਨੂੰ ਬਹੁਤ ਜ਼ਿਆਦਾ ਨਫ਼ਰਤ ਕਰਦੇ ਸੀ। ਅੰਗਰੇਜ਼ਾਂ ਦਾ ਮੰਨਣਾ ਸੀ ਕਿ ਅਕਾਲ ਫੌਜ ਰਾਖਸ਼ਾਂ ਦੀ ਤਰ੍ਹਾਂ ਲੜਦੀ ਆ। ਅਕਾਲ ਫੌਜ ਦਾ ਮੁਖੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਅਕਾਲੀ ਫੂਲਾ ਸਿੰਘ ਜੀ ਸੀ। ਉਹਨਾਂ ਦੀ ਮੌਤ ਤੋਂ ਬਾਅਦ ਅਕਾਲ ਫੌਜ ਦਾ ਮੁਖੀ ਬਣਦਾ ਬਾਬਾ ਹਨੂਮਾਨ ਸਿੰਘ। ਮੁੱਦਕੀ ਦੇ ਯੁੱਧ ਦੇ ਵਿੱਚ ਅਕਾਲ ਫੌਜ ਬਾਬਾ ਹਨੂਮਾਨ ਸਿੰਘ ਜੀ ਦੀ ਅਗਵਾਈ ਦੇ ਵਿੱਚ ਹੀ ਲੜ ਰਹੀ ਸੀ। ਇਸ ਯੁੱਧ ਦੇ ਵਿੱਚ ਜਦੋਂ ਅਜਿਹੀ ਸਥਿਤੀ ਬਣ ਗਈ ਤਾਂ ਬਾਬਾ ਹਨੂਮਾਨ ਸਿੰਘ ਜੀ ਆਪਣੀ ਫੌਜ ਦੇ ਨਾਲ ਪਟਿਆਲਾ ਆ ਜਾਂਦੇ ਨੇ। ਪਟਿਆਲੇ ਦੇ ਵਿੱਚ ਜਿਸ ਥਾਂ ਤੇ ਅੱਜ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਸੁਸ਼ੋਭਿਤ ਨੇ, ਕਿਸੇ ਸਮੇਂ ਇੱਥੇ ਨਿਹੰਗਾਂ ਦਾ ਸਿੰਘ ਟੋਭਾ ਹੁੰਦਾ ਸੀ। ਨਿਹੰਗ ਸਿੰਘ ਜਾਂ ਕਹਿ ਲਓ ਕਿ ਦਲ ਖਾਲਸਾ ਸਮੇਂ-ਸਮੇਂ ਤੇ ਇਸ ਜਗ੍ਹਾ ਤੇ ਆਉਂਦੇ ਰਹਿੰਦੇ ਸੀ। ਜਦੋਂ ਬਾਬਾ ਹਨੂਮਾਨ ਸਿੰਘ ਜੀ ਨੇ ਯੁੱਧ ਦੀ ਹਾਲਤ ਦੇਖੀ ਤਾਂ ਉਹ ਪਟਿਆਲੇ ਆ ਗਏ, ਕਿਉਂਕਿ ਉਹਨਾਂ ਨੂੰ ਉਮੀਦ ਸੀ ਕਿ ਪਟਿਆਲੇ ਦਾ ਰਾਜਾ ਕਰਮ ਸਿੰਘ ਇੱਕ ਸਿੱਖ ਰਾਜਾ, ਜਿਸ ਕਰਕੇ ਉਹ ਅੰਗਰੇਜ਼ਾਂ ਦੇ ਖਿਲਾਫ ਆਪਣੇ ਸਿੱਖ ਭਾਈਆਂ ਦੀ ਯਾਨੀ ਕਿ ਖਾਲਸਾ ਦਰਬਾਰ ਦੀ ਮਦਦ ਕਰੂਗਾ। ਪਰ ਦੂਜੇ ਪਾਸੇ ਪਟਿਆਲੇ ਦਾ ਰਾਜਾ ਇਸ ਯੁੱਧ ਦੇ ਵਿੱਚ ਤਨੋਂ ਮਨੋਂ ਧਨੋਂ ਅੰਗਰੇਜ਼ਾਂ ਦੀ ਮਦਦ ਕਰ ਰਿਹਾ ਸੀ। ਇਸ ਕਰਕੇ ਜਦੋਂ ਉਸ ਨੂੰ ਪਤਾ ਲੱਗਾ ਕਿ ਅਕਾਲ ਫੌਜ ਪਟਿਆਲੇ ਪਹੁੰਚ ਚੁੱਕੀ ਆ, ਤਾਂ ਉਸ ਨੇ ਤੁਰੰਤ ਤੋਪਾਂ ਦੇ ਨਾਲ ਹਮਲਾ ਕਰਨ ਦਾ ਹੁਕਮ ਦੇ ਦਿੱਤਾ। ਅਕਾਲ ਫੌਜ ਦੇ ਸਿੰਘ ਉਸ ਸਮੇਂ ਆਪਣੇ ਸ਼ਾਮ ਦੇ ਲੰਗਰ ਪਾਣੀ ਦਾ ਪ੍ਰਬੰਧ ਕਰ ਰਹੇ ਸੀ। ਜਦੋਂ ਤੋਪਾਂ ਦੇ ਗੋਲੇ ਡਿੱਗਣੇ ਸ਼ੁਰੂ ਕੀਤੇ ਤਾਂ ਬਾਬਾ ਹਨੂਮਾਨ ਸਿੰਘ ਦੀ ਅਗਵਾਈ ਦੇ ਵਿੱਚ ਇਹ ਸਿੰਘ ਆਪਣੇ ਰਵਾਇਤੀ ਸ਼ਸਤਰਾਂ ਦੇ ਨਾਲ ਲੜਨ ਵਾਸਤੇ ਅੱਗੇ ਵਧੇ। ਅੱਜ ਜਿਸ ਜਗ੍ਹਾ ਤੇ ਮੋਦੀ ਕਾਲਜ ਬਣਿਆ ਹੋਇਆ, ਉਸ ਦੇ ਸਾਹਮਣੇ ਇੱਕ ਸਥਾਨ ਹੈ ਜਿਸ ਨੂੰ ਨਿਹੰਗ ਸਿੰਘਾਂ ਦੀ ਬਗੀਚੀ ਕਿਹਾ ਜਾਂਦਾ। ਉਸ ਜਗ੍ਹਾ ਦੇ ਉੱਪਰ ਪਟਿਆਲੇ ਵਾਲੇ ਰਾਜੇ ਦੀਆਂ ਫੌਜਾਂ ਦਾ ਅਤੇ ਨਿਹੰਗ ਸਿੰਘਾਂ ਦੀ ਇੱਕ ਜ਼ਬਰਦਸਤ ਲੜਾਈ ਹੁੰਦੀ ਆ। ਇਸ ਲੜਾਈ ਦੇ ਵਿੱਚ ਅਕਾਲ ਫੌਜ ਦੇ ਸਿੰਘ ਪੂਰੀ ਬਹਾਦਰੀ ਦੇ ਨਾਲ ਲੜੇ, ਪਰ ਕਿਉਂਕਿ ਉਹ ਰਵਾਇਤੀ ਹਥਿਆਰਾਂ ਦੇ ਨਾਲ ਲੜ ਰਹੇ ਸੀ, ਦੂਜੇ ਪਾਸੇ ਰਾਜੇ ਦੀਆਂ ਫੌਜਾਂ ਦੇ ਕੋਲ ਤੋਪਾਂ ਅਤੇ ਬੰਦੂਕਾਂ ਸਨ, ਜਿਸ ਕਰਕੇ ਅਕਾਲ ਫੌਜ ਦਾ ਬਹੁਤ ਵੱਡਾ ਨੁਕਸਾਨ ਹੋਇਆ। ਨਿਹੰਗ ਸਿੰਘਾਂ ਦੀਆਂ ਰਵਾਇਤਾਂ ਦੇ ਅਨੁਸਾਰ ਅਤੇ ਗੁਰਨਾਮ ਸਿੰਘ ਅਕੀਦੇ ਦੀ ਇਸ ਕਿਤਾਬ ਦੇ ਅਨੁਸਾਰ ਇਸ ਯੁੱਧ ਦੇ ਵਿੱਚ 30,000 ਦੇ ਕਰੀਬ ਅਕਾਲ ਫੌਜ ਦੇ ਸਿੱਖ ਨੇ ਜਿਹੜੇ ਉਹ ਮਾਰੇ ਜਾਂਦੇ ਨੇ। ਜਦੋਂ ਬਾਬਾ ਹਨੂਮਾਨ ਸਿੰਘ ਆਪਣੀ ਫੌਜ ਦੀ ਸਥਿਤੀ ਦੇਖਦਾ ਤਾਂ ਉਹ ਆਪਣੇ